ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਕੰਡਕਟ ਕੀਤਾ ਜਾ ਰਿਹਾ ਹੈਗਾ। ਅਲੱਗ-ਅਲੱਗ ਰੈਂਕਾਂ ਦੇ ਲਗਭਗ ਡੇਢ ਸੌ ਦੇ ਕਰੀਬ ਜਿਹੜੇ EMPLOYEE ਨੇ, ਇਸ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ ਹੈਗੇ। ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਮੁਤਾਬਕ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਕੰਡਕਟ ਕੀਤਾ ਜਾ ਰਿਹਾ ਹੈਗਾ। ਇਸ ਆਪਰੇਸ਼ਨ ਦੇ ਵਿੱਚ ਐਸਪੀ ਸਿਟੀ ਵਨ ਸੰਜੀਵ ਸਿੰਗਲਾ ਜੀ, ਐਸਪੀ ਸਿਟੀ ਟੂ ਜੰਗਜੀਤ ਜੀ, ਪੈਰਾਮਿਲਟਰੀ ਤੋਂ ਆਈਟੀਬੀਪੀ ਤੋਂ ਸਾਡੇ ਆਫੀਸਰ ਸਾਹਿਬਾਨ ਤਿਵਾੜੀ ਜੀ ਤੇ ਜੀਆਰਪੀ ਦੇ ਆਫੀਸਰ ਸਾਹਿਬਾਨ, ਐਸਐਚਓ ਸਾਹਿਬਾਨ ਬਖਸ਼ੀਵਾਲਾ, ਤ੍ਰਿਪੜੀ ਅਰਬਨ ਅਸਟੇਟ ਤੇ ਹੋਰ ਬਹੁਤ ਸਾਰੇ ਆਫੀਸਰ ਜਿਹੜੇ ਹੈਗੇ ਆ, ਇਸ ਕਾਸੋ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ ਹੈਗੇ ਨੇ ਤੇ ਅਲੱਗ-ਅਲੱਗ ਰੈਂਕਾਂ ਦੇ ਲਗਭਗ ਡੇਢ ਸੌ ਦੇ ਕਰੀਬ ਜਿਹੜੇ EMPLOYEE ਨੇ, ਇਸ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ।
ਸਰ, ਇਕਵਿਪਮੈਂਟ ਬੜੇ ਅਤੀ ਆਧੁਨਿਕ ਨੇ ਜੀ, ਉਹਦੇ ਬਾਰੇ ਵੀ ਕੋਈ ਜਾਣਕਾਰੀ ਦੇ ਦਿਓ ਕਿ ਇੱਕ ਫੋਟੋ ਰਾਹੀਂ ਵੀ ਸਕੈਨ ਹੋ ਜਾਂਦਾ ਤੇ ਬੰਬ ਰੋਧੀ ਉਹ ਵੀ।
ਇਹਦੇ ਵਿੱਚ ਅਸੀਂ ਕਾਸੋ ਦੇ ਵਿੱਚ ਜਿਹੜੇ ਐਂਟੀ ਸੈਬੋਟੇਜ ਅਲੱਗ-ਅਲੱਗ ਇਕਵਿਪਮੈਂਟਸ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਬੰਬ ਡਿਟੈਕਸ਼ਨ, ਸਨਾਈਪਰ ਡੌਗ ਤੇ ਅਲੱਗ-ਅਲੱਗ ਜਿਹੜਾ ਹੈਗਾ ਐਂਟੀ ਸੈਬੋਟੇਜ ਇਕਵਿਪਮੈਂਟ ਅਸੀਂ ਯੂਜ਼ ਕਰ ਰਹੇ ਹਾਂ। ਲੋਕਾਂ ਨੂੰ ਸਾਡੀ ਇਹੀ ਅਪੀਲ ਹੈਗੀ ਹੈ ਕਿ ਪਟਿਆਲਾ ਪੁਲਿਸ, ਪੰਜਾਬ ਪੁਲਿਸ ਚੌਵੀ ਘੰਟੇ ਲੋਕਾਂ ਦੇ ਹਾਜ਼ਰ ਹੈਗੀ ਹੈ। ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਵਸਤੂ ਧਿਆਨ ਵਿੱਚ ਆਉਂਦੀ ਹੈਗੀ ਹੈ, ਤਾਂ ਤੁਰੰਤ ਜਿਹੜਾ ਪੁਲਿਸ ਨੂੰ ਇਨਫੋਰਮ ਕਰੋ। ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਕੰਡਕਟ ਕੀਤਾ ਜਾ ਰਿਹਾ ਹੈਗਾ। ਅਲੱਗ-ਅਲੱਗ ਰੈਂਕਾਂ ਦੇ ਲਗਭਗ ਡੇਢ ਸੌ ਦੇ ਕਰੀਬ ਜਿਹੜੇ EMPLOYEE ਨੇ, ਇਸ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ ਹੈਗੇ। ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਮੁਤਾਬਕ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਕੰਡਕਟ ਕੀਤਾ ਜਾ ਰਿਹਾ ਹੈਗਾ। ਇਸ ਆਪਰੇਸ਼ਨ ਦੇ ਵਿੱਚ ਐਸਪੀ ਸਿਟੀ ਵਨ ਸੰਜੀਵ ਸਿੰਗਲਾ ਜੀ, ਐਸਪੀ ਸਿਟੀ ਟੂ ਜੰਗਜੀਤ ਜੀ, ਪੈਰਾਮਿਲਟਰੀ ਤੋਂ ਆਈਟੀਬੀਪੀ ਤੋਂ ਸਾਡੇ ਆਫੀਸਰ ਸਾਹਿਬਾਨ ਤਿਵਾੜੀ ਜੀ ਤੇ ਜੀਆਰਪੀ ਦੇ ਆਫੀਸਰ ਸਾਹਿਬਾਨ, ਐਸਐਚਓ ਸਾਹਿਬਾਨ ਬਖਸ਼ੀਵਾਲਾ, ਤ੍ਰਿਪੜੀ ਅਰਬਨ ਅਸਟੇਟ ਤੇ ਹੋਰ ਬਹੁਤ ਸਾਰੇ ਆਫੀਸਰ ਜਿਹੜੇ ਹੈਗੇ ਆ, ਇਸ ਕਾਸੋ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ ਹੈਗੇ ਨੇ ਤੇ ਅਲੱਗ-ਅਲੱਗ ਰੈਂਕਾਂ ਦੇ ਲਗਭਗ ਡੇਢ ਸੌ ਦੇ ਕਰੀਬ ਜਿਹੜੇ EMPLOYEE ਨੇ, ਇਸ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ।
ਸਰ, ਇਕਵਿਪਮੈਂਟ ਬੜੇ ਅਤੀ ਆਧੁਨਿਕ ਨੇ ਜੀ, ਉਹਦੇ ਬਾਰੇ ਵੀ ਕੋਈ ਜਾਣਕਾਰੀ ਦੇ ਦਿਓ ਕਿ ਇੱਕ ਫੋਟੋ ਰਾਹੀਂ ਵੀ ਸਕੈਨ ਹੋ ਜਾਂਦਾ ਤੇ ਬੰਬ ਰੋਧੀ ਉਹ ਵੀ।
ਇਹਦੇ ਵਿੱਚ ਅਸੀਂ ਕਾਸੋ ਦੇ ਵਿੱਚ ਜਿਹੜੇ ਐਂਟੀ ਸੈਬੋਟੇਜ ਅਲੱਗ-ਅਲੱਗ ਇਕਵਿਪਮੈਂਟਸ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਬੰਬ ਡਿਟੈਕਸ਼ਨ, ਸਨਾਈਪਰ ਡੌਗ ਤੇ ਅਲੱਗ-ਅਲੱਗ ਜਿਹੜਾ ਹੈਗਾ ਐਂਟੀ ਸੈਬੋਟੇਜ ਇਕਵਿਪਮੈਂਟ ਅਸੀਂ ਯੂਜ਼ ਕਰ ਰਹੇ ਹਾਂ। ਲੋਕਾਂ ਨੂੰ ਸਾਡੀ ਇਹੀ ਅਪੀਲ ਹੈਗੀ ਹੈ ਕਿ ਪਟਿਆਲਾ ਪੁਲਿਸ, ਪੰਜਾਬ ਪੁਲਿਸ ਚੌਵੀ ਘੰਟੇ ਲੋਕਾਂ ਦੇ ਹਾਜ਼ਰ ਹੈਗੀ ਹੈ। ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਵਸਤੂ ਧਿਆਨ ਵਿੱਚ ਆਉਂਦੀ ਹੈਗੀ ਹੈ, ਤਾਂ ਤੁਰੰਤ ਜਿਹੜਾ ਪੁਲਿਸ ਨੂੰ ਇਨਫੋਰਮ ਕਰੋ। ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਕੰਡਕਟ ਕੀਤਾ ਜਾ ਰਿਹਾ ਹੈਗਾ। ਅਲੱਗ-ਅਲੱਗ ਰੈਂਕਾਂ ਦੇ ਲਗਭਗ ਡੇਢ ਸੌ ਦੇ ਕਰੀਬ ਜਿਹੜੇ EMPLOYEE ਨੇ, ਇਸ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ ਹੈਗੇ।
ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਮੁਤਾਬਕ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਕਾਸੋ ਆਪਰੇਸ਼ਨ ਜਿਹੜਾ ਕੰਡਕਟ ਕੀਤਾ ਜਾ ਰਿਹਾ ਹੈਗਾ। ਇਸ ਆਪਰੇਸ਼ਨ ਦੇ ਵਿੱਚ ਐਸਪੀ ਸਿਟੀ ਵਨ ਸੰਜੀਵ ਸਿੰਗਲਾ ਜੀ, ਐਸਪੀ ਸਿਟੀ ਟੂ ਜੰਗਜੀਤ ਜੀ, ਪੈਰਾਮਿਲਟਰੀ ਤੋਂ ਆਈਟੀਬੀਪੀ ਤੋਂ ਸਾਡੇ ਆਫੀਸਰ ਸਾਹਿਬਾਨ ਤਿਵਾੜੀ ਜੀ ਤੇ ਜੀਆਰਪੀ ਦੇ ਆਫੀਸਰ ਸਾਹਿਬਾਨ, ਐਸਐਚਓ ਸਾਹਿਬਾਨ ਬਖਸ਼ੀਵਾਲਾ, ਤ੍ਰਿਪੜੀ ਅਰਬਨ ਅਸਟੇਟ ਤੇ ਹੋਰ ਬਹੁਤ ਸਾਰੇ ਆਫੀਸਰ ਜਿਹੜੇ ਹੈਗੇ ਆ, ਇਸ ਕਾਸੋ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ ਹੈਗੇ ਨੇ ਤੇ ਅਲੱਗ-ਅਲੱਗ ਰੈਂਕਾਂ ਦੇ ਲਗਭਗ ਡੇਢ ਸੌ ਦੇ ਕਰੀਬ ਜਿਹੜੇ EMPLOYEE ਨੇ, ਇਸ ਆਪਰੇਸ਼ਨ ਦੇ ਵਿੱਚ ਭਾਗ ਲੈ ਰਹੇ।
ਸਰ, ਇਕਵਿਪਮੈਂਟ ਬੜੇ ਅਤੀ ਆਧੁਨਿਕ ਨੇ ਜੀ, ਉਹਦੇ ਬਾਰੇ ਵੀ ਕੋਈ ਜਾਣਕਾਰੀ ਦੇ ਦਿਓ ਕਿ ਇੱਕ ਫੋਟੋ ਰਾਹੀਂ ਵੀ ਸਕੈਨ ਹੋ ਜਾਂਦਾ ਤੇ ਬੰਬ ਰੋਧੀ ਉਹ ਵੀ।
ਇਹਦੇ ਵਿੱਚ ਅਸੀਂ ਕਾਸੋ ਦੇ ਵਿੱਚ ਜਿਹੜੇ ਐਂਟੀ ਸੈਬੋਟੇਜ ਅਲੱਗ-ਅਲੱਗ ਇਕਵਿਪਮੈਂਟਸ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਬੰਬ ਡਿਟੈਕਸ਼ਨ, ਸਨਾਈਪਰ ਡੌਗ ਤੇ ਅਲੱਗ-ਅਲੱਗ ਜਿਹੜਾ ਹੈਗਾ ਐਂਟੀ ਸੈਬੋਟੇਜ ਇਕਵਿਪਮੈਂਟ ਅਸੀਂ ਯੂਜ਼ ਕਰ ਰਹੇ ਹਾਂ। ਲੋਕਾਂ ਨੂੰ ਸਾਡੀ ਇਹੀ ਅਪੀਲ ਹੈਗੀ ਹੈ ਕਿ ਪਟਿਆਲਾ ਪੁਲਿਸ, ਪੰਜਾਬ ਪੁਲਿਸ ਚੌਵੀ ਘੰਟੇ ਲੋਕਾਂ ਦੇ ਹਾਜ਼ਰ ਹੈਗੀ ਹੈ। ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਵਸਤੂ ਧਿਆਨ ਵਿੱਚ ਆਉਂਦੀ ਹੈਗੀ ਹੈ, ਤਾਂ ਤੁਰੰਤ ਜਿਹੜਾ ਪੁਲਿਸ ਨੂੰ ਇਨਫੋਰਮ ਕਰੋ।